ਆ ਦੇਖੋ ਜੀ ਬਾਈ, ਇੱਕ ਤਾਂ ਚੋਰ ਉੱਤੋਂ ਚਤਰਾਈਆਂ। ਹੁਣ ਦੇਖੋ ਆ ਗਿਆ। ਹੈਲੋ, ਹੈਲੋ, ਬੋਲ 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 ਨਹੀਂ, ਬੋਲਤੀ ਬੰਦ ਹੋ ਜਾਣੀ ਤੇਰੀ। ਤੇਰੀ ਵੀਡੀਓ ਪੈ ਗਈ ਐ। 3.5 ਲੱਖ ਰੁਪਏ ਤੈਨੂੰ ਘਰੇ ਦੇਣਾ ਪਊਗਾ, ਘਰੇ ਦੇਣਾ ਪਊ ਤੈਨੂੰ ਪੈਸੇ 3.5। ਲੁੱਟਣ ਨਹੀਂ ਦਿੰਦਾ। ਤੇਰੀ ਲੁੱਟ ਦੀ ਦੁਕਾਨ ਹਮੇਸ਼ਾ ਲਈ ਬੰਦ। ਤੇਰੇ ਤੇ ਜੇ ਇਹਨਾਂ ਤੇ ਕਾਨੂੰਨ ਦਾ ਕੰਮ ਕਰਦਾ, ਤੇਰੇ ਤੇ ਵੀ ਕਰੂ। ਜੇਲ੍ਹ ਵੀ ਜਾਏਂਗੀ, ਪੈਸੇ ਵੀ ਦੇਣੇ ਪੈਣਗੇ। ਜਿਹੜਾ ਅੱਜ ਇਹਨਾਂ ਨੂੰ ਬੋਲੀ, ਸਾਰੀ ਰਿਕਾਰਡਿੰਗ ਹੈ। ਜਿਹੜਾ ਇਹਨਾਂ ਦਾ ਬੰਦਾ ਤੇਰੇ ਕਾਰਨ ਮਰਿਆ ਮੈਡਮ, ਉਹਦਾ ਵੀ ਕੇਸ ਪਾਵਾਂਗੇ ਤੇਰੇ ਹਰਾਸਮੈਂਟ ਦਾ। ਜਿਹੜੇ ਇਹਨਾਂ ਨੂੰ ਤੰਗ ਕਰਕੇ ਇਹਦੇ ਬਾਹਰ ਚ ਬੈਠੇ, ਉਹਦਾ ਘਰ ਕਿੱਥੇ ਹੈ? ਕਿ ਦਫ਼ਤਰ ਇਹਦਾ? ਦਫ਼ਤਰ ਹੈਗਾ ਇਹਦੇ ਘਰ ਦੇ ਬਾਹਰ ਚ ਬੈਠੋ। ਕਿੱਥੇ ਬੈਠੋਗੇ ਦੱਸੋ ਜੀ?
ਸੋਮਵਾਰ ਮੈਨੂੰ ਉਹਨਾਂ ਟਾਈਮ ਦਿੱਤਾ।
ਸੋਮਵਾਰ ਨੂੰ ਜੇ ਤੈਨੂੰ ਪੈਸੇ ਦੇ ਤੇ ਠੀਕ ਹੈ, ਨਹੀਂ ਮੰਗਲਵਾਰ ਨੂੰ ਬਾਈ ਇਹਦੇ ਗੇਟ 'ਚ ਬੈਠੋਗੇ ਤੁਸੀਂ, ਅਸੀਂ ਤੁਹਾਡੇ ਨਾਲ ਬੈਠਾਂਗੇ। ਇਹਦਾ ਪੂਰਾ ਜਲੂਸ ਕੱਢਣਾ ਹੈ। ਫੋਟੋ ਇਹਦੀ ਅਸੀਂ ਪਾਤੀ ਹੈ ਸੋਸ਼ਲ ਮੀਡੀਆ ਤੇ। ਕਿਹਦਾ ਸਾਡਾ ਜਲੂਸ ਚੋਰ ਥੋੜੀ ਕੱਢਣਗੇ। ਚੋਰ ਕਿਤੇ ਦੇ ਜਲੂਸ ਕੱਢਣ ਲੱਗੇ, ਤੁਸੀਂ ਤਾਂ ਲੱਭਣੀ ਨਹੀਂ। ਚੋਰ ਕਿਤੇ ਜਲੂਸ ਕੱਢਣ ਲੱਗੇ। ਇਹ ਸੋਮਵਾਰ ਨੂੰ ਢਿੱਲਵਾਂ ਤੇਰੇ ਗੇਟ 'ਚ ਬੈਠਣਗੇ ਇਹ ਧਰਨਾ ਦੇ ਕੇ, ਠੀਕ ਹੈ? ਤੇਰੀ ਡਕੈਤੀ ਦੀ ਦੁਕਾਨ ਬੰਦ। ਸੋਮਵਾਰ ਨੂੰ ਤੇਰੇ ਬਾਹਰ, ਸੋਮਵਾਰ ਨੂੰ ਤੇਰੇ। ਆ ਦੇਖੋ, ਆ ਦੇਖੋ ਜੀ, ਗਾਲਾਂ ਕੱਢਦੀ ਦੇਖੋ। ਆ ਦੇਖੋ, ਗਾਲਾਂ ਵੀ ਕੱਢਦੀ ਹੈ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਇਮੀਗ੍ਰੇਸ਼ਨ ਦੇ ਵਿੱਚ ਬੈਠੀਆਂ ਧਮਕੀਆਂ ਦਿੰਦੀ ਹੈ, ਇਹ ਵਿਚਾਰੇ ਆਮ ਲੋਕਾਂ ਨੂੰ ਕਿੱਥੋਂ ਦਵਾ ਲਾਉਣਗੀਆਂ ਇਹ? ਤਾਂ ਇਹਨਾਂ ਦਾ ਕਰੰਟ ਕੱਢੋ, ਗਰਦ ਕੱਢੋ, ਇਹਨਾਂ ਦੇ ਜੂਤਾਂ ਨਾਲ ਲਓ ਇਹਨਾਂ ਨੂੰ ਜੇ ਤਾਂ ਪੈਸੇ ਕਢਾਉਣੇ ਆ, ਨਹੀਂ ਤਾਂ ਫਿਰ ਐਂ ਹੀ ਰੁਲੀ ਜਾਓਗੇ। ਲਿਆਓ ਬਈ, ਹੋਰ ਲਾਓ ਨੰਬਰ। ਕੀ ਕਰਿਆ ਤੈਨੂੰ? ਤੈਨੂੰ ਕੀ ਕਰਿਆ? ਦੁਬਾਰਾ ਤੋਂ ਬੋਲੀ, ਇੱਕ ਵਾਰੀ ਫੇਰ ਬੋਲੀ, ਇੱਕ ਵਾਰੀ ਫੇਰ ਬੋਲੀ, ਕੀ ਕਰਿਆ ਤੈਨੂੰ?
ਤੁਸੀਂ ਬੋਲਦੇ ਕਿੱਦਾਂ ਆ?
ਹੈਂ, ਐਦਾਂ ਹੀ ਬੋਲਦੇ ਆ ਤੇਰੇ ਵਰਗੇ ਚੋਰ ਲੁਟੇਰਿਆਂ ਨੂੰ ਐਵੇਂ ਹੀ, ਐਦੂੰ ਵੀ ਹੋਰ ਤਕੜਾ ਬੋਲਾਂਗੇ। ਬੋਲਦੀ ਕੀ ਸੀ ਤੂੰ? ਨਹੀਂ, ਬੋਲਦੀ ਕੀ ਸੀ? ਕਿੰਨੇ ਰੁਪਏ ਤੁਹਾਡੇ? 4.5 ਲੱਖ ਰੁਪਏ। ਸੁਣ ਮੈਡਮ, ਜਾਂ ਤਾਂ ਸਿੱਧੀ ਹੋ ਕੇ ਇਹਨਾਂ ਦੇ ਪੈਸੇ ਦੇ ਦੇ, ਨਹੀਂ ਤੇਰਾ ਜਲੂਸ ਕੱਢੂੰ। ਕੀ ਕਹਿੰਦੀ, ਹਰਾਸਮੈਂਟ ਤੂੰ ਹੋ ਰਹੀ ਹੈ? ਇਹਨਾਂ ਨੇ ਠੱਗੀ ਮਾਰ ਲਈ ਨਾਲੇ। ਇਹ ਤੁਹਾਡਾ ਮੁੰਡਾ ਕਿੱਥੇ ਹੈ? ਇਹਦੇ ਬਾਹਰ ਚ ਬੈਠੋ ਜਾ ਕੇ ਚੋਰਟੀ ਦੇ। ਇਹਦਾ ਪਿੰਡ ਕਿੱਥੇ ਇਹਦਾ?
ਪਿੰਡ ਦਾ ਢਿਲਵਾਂ।
ਇਹਦੇ ਪੈਸੇ ਕੱਟ ਗਈ।
ਕੱਟ ਜਾਂਦੀ।
ਇਹਨੂੰ ਲਾ ਦੁਬਾਰਾ ਤੋਂ ਲਾ।
ਮਤਲਬ ਮੇਰੇ ਭਰਾ ਵਾ।
ਜਿਹੜਾ ਬੱਚਾ ਹੈ, ਉਹ ਕਿਉਂ ਮਰੇ ਯਾਰ? ਇਹਨਾਂ ਨੂੰ ਮਾਰੋ।
ਉਹ ਮਰ ਗਿਆ ਜਾਂ ਇਸੇ
ਉਹ ਮਰ ਗਿਆ ਸੀ ਪੈਸਾ ਦੇ ਚੱਕਰ 'ਚ।
ਪੈਸੇ ਚੱਕਰ ਮਤਲਬ
ਇਹ ਮੈਡਮ ਦਾ ਨਾਮ ਕੀ ਇਹਦਾ?
ਪ੍ਰਭਜੋਤ ਕੌਰ।
ਪਿੰਡ ਕਿਹੜਾ ਇਹਦਾ? ਪਿੰਡ ਕਿਹੜਾ ਇਹਦਾ? ਮੈਡਮ, ਮੇਰੀ ਸੁਣ ਲੈ ਗੱਲ ਧਿਆਨ ਨਾਲ, ਫੋਨ ਤੇ 20 ਕੈਮਰੇ ਚੱਲੀ ਨੇ, ਤੇਰੀ ਫੋਟੋ ਪਾ ਕੇ ਵੀਡੀਓ ਪਾ ਦਿਆਂਗੇ। ਜਾਂ ਤਾਂ ਇਹਨਾਂ ਦੇ ਪੈਸੇ ਦੇਣੇ ਕਿ ਨਹੀਂ, ਦੱਸ ਪਹਿਲਾਂ ਤੈਵੇਂ।
ਆਹ ਫੋਟੋ ਨਾਲ ਫੋਟੋ ਹੈਗੀ।
ਵੀਡੀਓ ਪਾ ਦਾਂ ਕਿਵੇਂ? ਇਹ ਜੀ ਕਿ ਕੋਈ ਹੈ ਨਹੀਂ, ਕੋਈ ਮਾੜਾ ਮੋਟਾ ਕੋਈ ਮਾਨ ਸਨਮਾਨ ਦੀ ਫਿਕਰ। ਉਹ ਤੇਰੇ ਕਰ ਅੱਛਾ, ਕਾਨੂੰਨ ਇਹਨਾਂ ਖਾਤਰ ਹੈ, ਤੇਰੇ ਵਰਗੇ ਚੋਰਟੀਆਂ ਖਾਤਰ ਨਹੀਂ। ਨਹੀਂ, ਕਾਨੂੰਨ ਇਹਨਾਂ ਖਾਤਰ ਹੀ ਕਿ ਤੇਰੇ ਵਰਗੀ ਚੋਰਟੀਆਂ ਖਾਤਰ ਨਹੀਂ ਕਾਨੂੰਨ ਹੈ। ਇਹਦੀ ਰਿਕਾਰਡਿੰਗ ਕਰੋ। ਆ ਤੇਰੀ ਰਿਕਾਰਡਿੰਗ ਚੱਲੀ ਜਾਂਦੀ। ਕਾਨੂੰਨ ਤੇਰਾ ਜੇ ਇਹਨਾਂ ਤੇ ਕੰਮ ਕਰਦਾ, ਤੇਰੇ ਤੇ ਨਹੀਂ ਇਹਨਾਂ ਤੇ ਕੰਮ ਕਰਦਾ। ਆ ਫੋਟੋ ਦਿਖਾਓ ਇਹਦੀ ਚੋਰਟੀ ਦੀ। ਰਿਕਾਰਡਿੰਗ ਕਰੀ ਜਾ ਮੈਡਮ, ਪੈਸੇ ਦੇਣੇ ਪੈਣਗੇ। ਆ ਜਿਹੜੀ ਧਮਕੀਆਂ ਦੇ ਰਹੀਆਂ, ਇਹਦੀ ਦਿਖਾਓ, ਫੋਟੋ ਦਿਖਾਓ ਲਾਈਵ। ਕੀ ਨਾਮ ਹੈ ਇਹਦਾ?
ਹੈ?
ਪਿੰਡ ਢਿਲਵਾਂ।
ਅਸੀਂ ਨਹੀਂ ਦੇ ਰਹੇ ਜੀ ਪੈਸੇ। 4.5 ਲੱਖ ਰੁਪਏ, ਨਾਮ ਕੀ? ਅਰਸ਼ਦੀਪ ਦੇ। ਤੁਸੀਂ ਇਹਦਾ ਪਾਪਾ ਤੁਹਾਡੇ ਤੋਂ ਪਰੇਸ਼ਾਨ ਹੋ ਕੇ ਮਰ ਗਿਆ। ਬਾਈ, ਆ ਦੇਖ ਲਓ, ਆ ਫੋਟੋ ਦੇਖੋ ਸਾਰੇ। ਆ ਪਿੰਡ ਕਿਹੜੇ ਦਾ?
ਢਿਲਵਾਂ।
ਢਿੱਲਵਾਂ ਪਿੰਡ ਹੈ, ਨਾਮ ਪ੍ਰਭਜੋਤ ਕੌਰ ਹੈ। ਕਿੰਨੇ ਰੁਪਏ? ਉਰੇ ਆ ਤੂੰ, ਇਧਰ ਸਾਹਮਣੇ ਆ, ਇਹਦੀ ਬਣਾਓ ਨਾਲ। ਕੀ ਨਾਮ ਹੈ ਤੇਰਾ?
ਸਾਢੇ ਭਾਈ, ਮੇਰਾ ਨਾਮ ਆਕਾਸ਼ਦੀਪ ਸਿੰਘ।
ਆ ਮੈਡਮ ਦਾ ਕੀ ਨਾਮ ਹੈ?
ਪ੍ਰਭਜੋਤ ਕੌਰ।
ਪ੍ਰਭਜੋਤ ਕੌਰ।
ਕਿੰਨੇ ਰੁਪਏ?
4.5 ਲੱਖ ਦਿੱਤਾ ਤੇ 1.5 ਲੱਖ ਮੋੜਿਆ, 6 ਮਹੀਨੇ ਹੋ ਗਏ ਤੇ ਲਾਰੇ ਲਾਈ।
ਹੁਣ ਕੀ ਕਹਿੰਦੀ ਹੈ?
ਹੁਣ ਕਹਿੰਦੀ ਵੀ ਇਦਾਂ ਲਾਰੇ ਲਾਈ ਜਾਂਦੀ, ਬੁੱਧਵਾਰ ਬੁੱਧਵਾਰ ਨਹੀਂ ਆਉਂਦਾ ਕਦੀ।
ਭਾਈ ਹੁਣ ਦੇਖੋ, 4.5 ਲੱਖ ਰੁਪਈਆ ਸੀ ਵਿਚਾਰਿਆਂ ਦਾ, ਲੱਖ 1.5 ਲੱਖ ਰੁਪਈਆ ਮੋੜਤਾ। ਇਹਨਾਂ ਦਾ ਇੱਕ ਬੰਦਾ ਵੀ, ਇਹਦੇ ਪਾਪੇ ਦੀ ਡੈਥ ਵੀ ਹੋ ਗਈ ਹੈ।
ਪਾਪਾ ਦੀ ਡੈਥ ਵੀ ਹੋ ਗਈ ਐ ਟੈਨਸ਼ਨ।
ਹਰਾਸ ਤੋਂ ਇੰਨੀ ਜ਼ਿਆਦਾ ਹਰਾਸਮੈਂਟ ਹੋ ਗਈ ਸੀ, ਬੰਦੇ ਦੀ ਜਿੰਨੀ ਪੂੰਜੀ ਹੁੰਦੀ ਲੱਗ ਜੇ ਤਾਂ ਕੀ ਕਰੂਗੇ?
ਸਾਨੂੰ ਉੱਤੋਂ
ਇਹ ਜਿਹੜੇ ਪ੍ਰਭਜੋਤ ਵਰਗੇ ਏਜੰਟ ਹੈ, ਸੁਧਰ ਜਾਣ ਟਾਈਮ ਨਾਲ, ਨਹੀਂ ਤੇ ਚੰਡੀਗੜ੍ਹ ਦੇਖੋ, ਮੈਂ ਫੇਰ ਕਹਿ ਰਿਹਾ ਵੀ ਗਰਦ ਵੀ ਕੱਢਤੀ, ਪੈਸੇ ਵੀ ਵਾਪਸ ਦਿੱਤੇ ਆ, ਹੁਣ ਵੀ ਮਿੰਨਤਾਂ ਕਰੇ, ਕਹਿੰਦੇ ਉਜਾੜ ਤੇ।
ਧਮਕੀਆਂ ਵੀ ਉੱਤੋਂ ਦਿੰਦੀ,
ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਅਸੀਂ ਉਜਾੜੀਏ, ਪਰ ਅਸੀਂ ਜਿਹੜਾ ਸਾਡੇ ਕੋਲੇ ਨਿਆਂ ਦੀ ਉਮੀਦ ਲੈ ਕੇ ਆਊ, ਅਸੀਂ ਉਹਨਾਂ ਦੇ ਨਾਲ ਖੜਨਾ ਹੈ ਤੇ ਸਾਨੂੰ ਉਸ ਲਈ ਸੂਲੀ ਚੜਨਾ ਪਵੇ ਚਾਹੇ ਜੇਲ੍ਹ ਜਾਣਾ ਪਵੇ। ਪਰ ਮੈਂ ਇਹ ਜਿਹੀਆਂ ਜਿਹੜੀਆਂ ਮੈਡਮ ਹੈ, ਇਹ ਜਿਹੜੀ ਬੜੀ ਰੋਬ ਨਾਲ ਬੋਲ ਰਹੀ ਹੈ, ਕਹਿੰਦੀ ਕਾਨੂੰਨ, ਜੇ ਕਾਨੂੰਨ ਇਹਨਾਂ ਤੇ ਕੰਮ ਕਰੂਗਾ ਤੇ ਇਹੋ ਜਿਹੇ ਚੋਰ ਡਕੈਤਾਂ ਤੇ ਨਹੀਂ ਕੰਮ ਕਰੂਗਾ? ਆ ਸਾਰੇ ਬਈ ਢਿੱਲਵਾਂ ਪਿੰਡ ਹੈ, ਪ੍ਰਭਜੋਤ ਕੌਰ ਨਾਮ ਦੀ ਮੈਡਮ ਹੈ।
ਧਮਕੀਆਂ ਵੀ ਉੱਤੋਂ ਦਿੰਦੀ।
ਇਹਨਾਂ ਤੋਂ ਸਾਰਿਆਂ ਨੇ ਬਈ ਸੁਚੇਤ ਰਹਿਣਾ ਯਾਰ। ਅਸੀਂ ਤੁਹਾਨੂੰ ਇਹਨਾਂ ਰੋਲਾ ਪਾ ਰਹੇ, ਫਿਰ ਆਪਦੀ ਕੁੱਤੀ ਕਟਾ ਕੇ ਸਾਡੇ ਕੋਲੇ ਆ ਜਾਣੇ ਹੋ। ਹੁਣ ਜਿਹੜਾ ਨਵਾਂ ਬੰਦਾ ਅੱਜ ਤੋਂ ਬਾਅਦ ਪੈਸੇ ਦਊ, ਅੱਜ ਕਿੰਨੀ ਤਰੀਕ ਹੈ? 16 ਜੁਲਾਈ 2025 ਤੋਂ ਬਾਅਦ ਉਹ ਸਾਡੇ ਕੋਲੇ ਨਾ ਆਵੇ ਜਾਂਦਾ, ਪਹਿਲਾਂ ਵੀਡੀਓਗ੍ਰਾਫੀ ਕਰਕੇ ਲਿਆਵੇ ਏਜੰਟਾਂ ਦੀ ਵੀ ਅਸੀਂ ਇੰਨੀ ਤਰੀਕ ਨੂੰ ਪੈਸੇ ਦਿੰਨੇ ਆ।
ਡੇਢ ਸਾਲ ਹੋ ਗਿਆ ਪੈਸੇ।
ਜੇ ਅੱਜ ਤੋਂ 16 ਤਰੀਕ ਜੁਲਾਈ ਤੋਂ ਬਾਅਦ ਕੋਈ ਕੁੱਤੀ ਆਪਦੀ ਕਟਾਊ, ਉਹਦੀ ਜ਼ਿੰਮੇਵਾਰੀ ਆਪਦੀ, ਸਾਡੇ ਕੋਲੇ ਨਾ ਆਏ ਕੋਈ ਵੀ, ਜਦੋਂ ਤੁਸੀਂ ਸਾਡੀ ਗੱਲ ਹੀ ਨਹੀਂ ਮੰਨਣੀ।